2027 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਨੇ ਇੱਕ ਵੱਡੀ ਮੱਲ ਮਾਰ ਲਈ ਹੈ ਤੇ ਉੱਥੇ ਦੱਸ ਦਈਏ ਕਿ ਅੱਜ ਵੱਡੇ ਚਿਹਰਿਆਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਤੇ ਉੱਥੇ ਹੀ ਤਿੰਨ ਬਰਾੜ ਜਿਹੜੇ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ OSD ਵੀ ਅੱਜ ਭਾਜਪਾ ਦਾ ਪੱਲਾ ਫੜ ਚੁੱਕੇ ਨੇ। ਜਗਮੀਤ ਬਰਾੜ ਨੇ ਬਿਆਨ ਦਿੱਤਾ ਤੇ ਉੱਥੇ ਹੀ ਉਹਨਾਂ ਨੇ ਦੱਸਿਆ ਕਿ ਅੱਜ ਭਾਜਪਾ ਦੇ ਵਿੱਚ ਅਸੀਂ ਕਿਉਂ ਸ਼ਾਮਲ ਹੋਏ ਤੇ ਜਿਸ ਦੇ ਤਹਿਤ ਅੱਜ ਜਿਹੜੇ ਕਿ ਉਹਨਾਂ ਦੇ ਭਰਾ ਵੀ ਇਸ ਪਾਰਟੀ ਦੇ ਵਿੱਚ ਜਿਹੜੇ ਕਿ ਜੁਆਇਨ ਕਰ ਚੁੱਕੇ ਨੇ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਵਿਰੋਧੀ ਧਿਰ ਤੱਕ ਲਲਕਾਰੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਜਗਮੀਤ ਬਰਾੜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਔਰ ਜਦੋਂ ਮੁਕਤਸਰ ਜਾ ਕੇ ਆਏ ਨੇ ਹੁਣੇ ਪਿੱਛੇ ਜਿਹੇ ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ, ਤੇ ਮੈਨੂੰ ਇੱਕ ਬਹੁਤ ਪਪੂਲਰ ਇੱਕ ਛੋਟਾ ਜਿਹਾ ਗੀਤ ਹੈ ਕਿ जिनके होठों पे हंसी, जिनके होठों पे हंसी, पाँव में छाले होंगे, हम वही लोग हमें ढूंढने वाले होंगे।
ਬਹੁਤ।
ਇਹਨਾਂ ਦਾ ਜਿਸ ਪ੍ਰਕਾਰ ਇਹਨਾਂ ਦੀ ਆਵਾਜ਼ ਔਰ ਇਹਨਾਂ ਨੇ, ਮੈਂ ਕੱਲ੍ਹ ਹੀ ਇੱਕ ਨਿੱਕੀ ਜਿਹੀ ਗੱਲ ਹੈ, ਇਹਨਾਂ ਦੀ ਸਾਰੀ ਗੱਲ ਦੀ ਇੱਕ ਬੜੀ ਸਮ ਅਪ ਹੈ। ਕੱਲ੍ਹ ਇਕਨੋਮਿਕ ਟਾਈਮਜ਼ ਦੇ ਵਿੱਚ ਇੱਕ ਸਰਵੇ ਛਪਿਆ ਹੈ ਕਿ ਕਿਹੜੀਆਂ ਸਟੇਟਾਂ ਜਿਹੜੀਆਂ ਹੈ ਉਹ ਡੈਫੀਸਿਟ ਨੇ ਰੈਵਨਿਊ ਦਾ। ਉਹਦੇ ਵਿੱਚ ਪੰਜਾਬ 5 ਲੱਖ ਕਰੋੜ, ਲੇਕਿਨ ਹਰਿਆਣਾ ਰੈਵਨਿਊ ਸਰਪਲਸ। ਸਾਡੀ ਗੁਆਂਢੀ ਸਟੇਟ ਹੋਵੇ, ਇਕਨੋਮਿਕ ਟਾਈਮਜ਼ ਦੀ ਰਿਪੋਰਟ ਹੈ, ਯੂਪੀ ਔਰ ਹਰਿਆਣਾ ਇਹਨਾਂ ਨੇ ਆਪਣੇ ਰਿਸੋਰਸਸ ਔਰ ਰੈਵਨਿਊ ਨੂੰ ਜਿਸ ਪ੍ਰਕਾਰ ਤਿਆਰ ਕੀਤਾ ਹੈ, ਬਹੁਤ ਵੱਡੀ ਗੱਲ ਹੈ। ਮੈਂ ਇੱਕੋ ਹੀ ਬੇਨਤੀ ਕਰਾਂਗਾ, ਇਹ ਗੱਲ ਬਿਲਕੁਲ ਠੀਕ ਹੈ ਚਰਨਜੀਤ ਹੋਰਾਂ ਦੀ, ਪ੍ਰਧਾਨ ਮੰਤਰੀ ਜੀ ਦੀ ਵੀ ਸਾਹਿਬਜ਼ਾਦਿਆਂ ਬਾਬਿਆਂ ਦੇ ਉੱਤੇ ਜੋ ਮਹਾਨ ਤਕਰੀਰਾਂ ਉਹਨਾਂ ਦੀਆਂ ਚੱਲ ਰਹੀਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ, ਬਹੁਤ ਹੋਮਵਰਕ ਕਰਕੇ ਮੈਂ ਪਹਿਲੇ ਪ੍ਰਾਈਮ ਮਿਨਿਸਟਰ HM ਦੇਖੇ ਹੈ ਜਿਨ੍ਹਾਂ ਨੇ ਜਦ ਵੀ ਕਿਸੇ ਬਹੁਤ ਸੰਵੇਦਨਸ਼ੀਲ ਮੁੱਦੇ ਤੇ ਉਹ ਪੰਜਾਬ ਵਿੱਚ ਆਏ ਨੇ, ਉਹਨਾਂ ਨੇ ਧਾਰਮਿਕ ਮਰਿਆਦਾ ਦਾ ਬਹੁਤ ਵੱਡਾ ਧਿਆਨ ਰੱਖਿਆ। ਔਰ ਸਭ ਤੋਂ ਵੱਡਾ ਸਬੂਤ ਸੈਣੀ ਸਾਹਿਬ, ਤੁਹਾਡੇ ਵਰਗੇ ਯੋਗ ਔਰ ਕਾਬਲ ਵਿਅਕਤੀਆਂ ਰਾਹੀਂ ਜਿਨ੍ਹਾਂ ਦੇ ਸਿਰ ਤੇ ਦਸਤਾਰ ਬੰਨ੍ਹੀ, ਉਹ ਲੱਗਦਾ ਹੈ ਕਿ ਤੁਸੀਂ ਸਾਡੇ ਭਰਾ, ਸਾਡਾ ਹਿੱਸਾ ਪੰਜਾਬ ਦਾ, ਪੰਜਾਬੀਅਤ ਦਾ, ਕੁਰੂਕਸ਼ੇਤਰ ਦੀ ਮਹਾਨ ਧਰਤੀ ਜਿੱਥੇ ਗੀਤਾ ਦੇ ਉਪਦੇਸ਼ ਹੋਏ ਨੇ ਕ੍ਰਿਸ਼ਨ ਮਹਾਰਾਜ ਦੇ, ਉਸ ਧਰਤੀ ਦੇ ਤੁਸੀਂ ਮੈਂਬਰ ਆਫ ਪਾਰਲੀਮੈਂਟ ਔਰ ਕਈ ਵਾਰ MLA ਔਰ ਸਾਰਾ ਰਹੇ ਹੋ। ਮੈਂ ਇਹ ਬੇਨਤੀ ਕਰਾਂਗਾ ਕਿ ਵਿਚਾਰ 70 ਸਾਲਾਂ ਬਾਅਦ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲ੍ਹਿਆ ਗਿਆ, ਇਸ ਤੋਂ ਵੱਡਾ ਕਦਮ ਪੰਜਾਬ ਲਈ, ਪੰਜਾਬੀਆਂ ਲਈ, ਦੇਸ਼ ਲਈ, ਗੁਰੂ ਨਾਨਕ ਨਾਮ ਲੇਵਾ ਲਈ ਨਹੀਂ ਹੋ ਸਕਦਾ। ਉਸ ਕਦਮ ਨੂੰ, ਕਿਉਂਕਿ ਪਾਕਿਸਤਾਨ ਤੋਂ ਡਰੋਨ ਔਰ ਕਿਸ ਪ੍ਰਕਾਰ ਦਾ ਗੜਬੜ ਕਰਨਾ ਚਾਹੁੰਦਾ ਹੈ ਕ੍ਰਾਸ ਬਾਰਡਰ, ਹਮੇਸ਼ਾ ਸਰਗਰਮੀਆਂ ਟੈਰਰਿਜ਼ਮ ਦੀਆਂ, ਨੈਕਰੋ ਟੈਰਰਿਜ਼ਮ ਦੀਆਂ ਰਹੀਆਂ, ਲੇਕਿਨ ਕਰਤਾਰਪੁਰ ਸਾਹਿਬ ਦਾ ਲਾਂਘਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਦੁਆਰਾ ਜਿਹੜਾ ਖੋਲ੍ਹਿਆ ਗਿਆ ਸੀ, ਉਹ ਐਡਾ ਇਤਿਹਾਸਕ ਕਦਮ ਹੈ ਕਿ ਉਹਨੂੰ ਆਪ ਜੀ ਸਾਰੇ ਅਪੀਲ, ਬੇਨਤੀ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, HM ਸਾਹਿਬ ਨੂੰ ਕਰਾਂਗੇ ਕਿ ਉਹ ਖੁੱਲ੍ਹੇ। ਬਾਕੀ ਜੋ ਪਾਰਟੀ ਨੇ ਨਿਰਣਾ ਲਿਆ ਹੈ, ਪਾਰਟੀ ਦਾ ਮੈਂ ਬਹੁਤ ਹਾਰਦਿਕ ਤੌਰ ਤੇ ਧੰਨਵਾਦੀ ਹਾਂ। ਇਹ ਸਾਰੇ ਮਿੱਤਰ ਵੀ ਹੈ, ਕੁਝ ਰਾਜਨੀਤੀ ਵਿੱਚ ਬਹੁਤ ਉੱਚੇ ਅਹੁਦੇ ਦੇ ਬਾਵਜੂਦ ਬੜਾ ਲਗਾਤਾਰਤਾ ਹੈ ਸਾਡੀ ਕੰਮ ਕਰਨ ਵਿੱਚ ਪੰਜਾਬ ਵਿੱਚ। ਇਹਨਾਂ ਦੀ ਅਗਵਾਈ ਹੈ ਜਾਖੜ ਸਾਹਿਬ ਦੇ, ਅਸ਼ਵਨੀ ਜੀ ਦੇ ਔਰ ਮਾਨਯੋਗ ਨਾਇਬ ਸਿੰਘ ਸੈਣੀ ਜੀ ਦੇ। ਕਦੇ ਫਤਿਹਗੜ੍ਹ ਸਾਹਿਬ ਦੇ ਪ੍ਰੋਗਰਾਮਾਂ ਵਿੱਚ ਮੈਂ ਸੁਣਿਆ, ਕਦੇ ਸਮਰਾਲੇ ਸੁਣਿਆ, ਕਦੇ ਮੁਕਤਸਰ ਸਾਹਿਬ ਸੁਣਿਆ। ਇਹਨਾਂ ਦੇ ਚਿਹਰੇ ਦੀ ਮੁਸਕਰਾਹਟ, ਇਹਨਾਂ ਦੀ ਅੰਤਰ ਆਤਮਾ ਤੇ ਲੋਕਾਂ ਪ੍ਰਤੀ ਇਹਨਾਂ ਦੀ ਹਮਦਰਦੀ ਨੂੰ ਪ੍ਰਗਟ ਕਰਦੀ ਹੈ। ਵਿਨੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਰਿਪਜੀਤ ਸਿੰਘ ਹੋਰਾਂ ਨੂੰ, ਕਿਉਂਕਿ ਅੰਤ ਵਿੱਚ ਇਹ ਕਹਾਂਗਾ, ਮੇਰੇ ਸਕੇ ਭਾਈ ਨੇ, ਸਾਡਾ ਪਰਿਵਾਰ ਲਗਭਗ 100 ਵਰ੍ਹਿਆਂ ਤੋਂ ਮੇਰੇ ਪਿਤਾ ਜੀ ਔਰ ਅਸੀਂ ਰਲ ਕੇ ਪੰਜਾਬ ਦੀ ਸਿਆਸਤ ਵਿੱਚ ਹਾਂ। ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਇੱਕ ਤੇ ਇੱਕ ਦੋ 11 ਹੋ ਜਾਂਦੇ ਹੈ। ਸੋ ਇੱਕ ਐਕਸ MLA ਦੇ ਰੂਪ ਵਿੱਚ ਔਰ ਜਥੇਬੰਦੀ ਦਾ ਜੋ ਹੁਕਮ ਲੱਗੇਗਾ, ਆ ਮੈਂ ਜ਼ਰੂਰ ਕਹਿਣਾ ਚਾਹੁੰਦਾ, ਅਨਕੰਡੀਸ਼ਨਲੀ ਅਸੀਂ ਦੋਨੋਂ ਭਾਈ ਔਰ ਸਾਡੇ ਸਾਥੀ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਸਾਨੂੰ ਦੋਨਾਂ ਨੂੰ ਜੁਆਇਨ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਰਿਪਜੀਤ ਬਰਾੜ ਜੀ ਕੋਲ, ਓਮਕਾਰ ਜੀ, ਓਮਕਾਰ जी भी, उनको बुलाओ ज्वाइनिंग।